ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ ਐਗਜ਼ਾਮ ਵਿਕਟਰੀ ਵਿੱਚ। ਤੇ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤਾਂ ਜੋ ਤੁਹਾਨੂੰ ਵੀਡੀਓ ਦਾ ਹਰ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਸਾਡੇ ਜੋ ਅੱਜ MCQ question ਹੈ ਨੇ, ਸ਼ਾਰਟ ਕੁਐਸਚਨ ਨੇ, ਇਹ ਹੈ। ਸਭ ਤੋਂ ਪਹਿਲਾ ਕੁਐਸਚਨ ਹੈ ਸਾਡਾ, ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਇਸ ਸਤਰ ਰਾਹੀਂ ਕਿਸ ਸਰਕਾਰ ਦਾ ਜ਼ਿਕਰ ਕੀਤਾ ਗਿਆ ਹੈ? ਖਾਲਸਾ ਸਰਕਾਰ ਦਾ। ਅੱਗੇ ਹੈ, ਟੁੰਡਾ ਲਾਟ ਕਿਸ ਅੰਗਰੇਜ਼ ਨੂੰ ਕਿਹਾ ਜਾਂਦਾ ਹੈ? ਲਾਰਡ ਹਾਰਡਿੰਗ ਨੂੰ। ਅਗਲਾ ਸਾਡਾ ਤੀਸਰਾ ਕੁਐਸਚਨ ਹੈ, ਵਾਰ ਦਾ ਅਖੀਰਲਾ ਹਿੱਸਾ ਕਿਹੜਾ ਹੁੰਦਾ ਹੈ? ਮਹਾਤਮਾ, ਮਹਾਤਮ। ਚੌਥਾ ਕੁਐਸਚਨ, ਚੰਡੀ ਦੀ ਵਾਰ ਦਾ ਮੂਲ ਸਰੂਪ ਕੀ ਹੈ? ਮਾਰਕੰਡਾ ਪੁਰਾਣ। ਪੰਜਵਾਂ ਕੁਐਸਚਨ ਹੈ, ਜਾਪ ਸਾਹਿਬ ਕਿਸ ਦੀ ਰਚਨਾ ਹੈ? ਗੁਰੂ ਗੋਬਿੰਦ ਸਿੰਘ ਜੀ ਦੀ। ਚੰਡੀ ਦੀ ਵਾਰ ਕਿਸ ਛੰਦ ਵਿੱਚ ਲਿਖੀ ਗਈ ਹੈ? ਨਿਸ਼ਾਨੀ ਸਿਰਖੰਡ ਨਿਸ਼ਾਨੀ, ਸਿਰਖੰਡੀ ਨਿਸ਼ਾਨੀ ਦੇ ਵਿੱਚ ਲਿਖੀ ਗਈ ਹੈ। ਅੱਗੇ ਸਾਡਾ ਸੱਤਵਾਂ ਕੁਐਸਚਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਬਾਣੀਕਾਰਾਂ ਦੀ ਬਾਣੀ ਦਰਜ ਹੈ? 36 ਬਾਣੀਕਾਰਾਂ ਦੀ ਜਿਹੜੀ ਬਾਣੀ ਦਰਜ ਹੈ। ਅੱਠਵਾਂ ਕੁਐਸਚਨ, ਆਦਿ ਗ੍ਰੰਥ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? 30 ਰਾਗਾਂ ਵਿੱਚ। ਸਾਡਾ ਨੌਵਾਂ ਕੁਐਸਚਨ ਹੈ, ਜਪਜੀ ਕਿਸ ਗੁਰੂ ਸਾਹਿਬਾਨ ਦੀ ਬਾਣੀ ਹੈ? ਗੁਰੂ ਨਾਨਕ ਦੇਵ ਜੀ ਦੀ। ਜਪ ਗੁਰੂ ਗੋਬਿੰਦ ਸਿੰਘ ਜੀ ਦੀ ਤੇ ਜਪਜੀ ਕਿਹਦੀ ਹੈਗੀ? ਗੁਰੂ ਨਾਨਕ ਦੇਵ ਜੀ ਦੀ। ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? 17 ਰਾਗਾਂ ਵਿੱਚ ਗੁਰੂ ਅਮਰਦਾਸ ਜੀ ਨੇ ਬਾਣੀ ਰਚੀ। 11ਵਾਂ ਕੁਐਸਚਨ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਆਉਰੇ ਨਹੀਂ ਇਹਦਾ, ਉਰੇ ਨਹੀਂ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਗੁਰੂ ਅਰਜਨ ਦੇਵ ਜੀ ਦੀ। ਗਗਨ ਮੇ ਥਾਲ ਬਾਣੀ ਦਾ ਕਾਵਿ ਰੂਪ ਕਿਹੜਾ ਹੈ? ਆਰਤੀ। 13ਵਾਂ ਕੁਐਸਚਨ, ਗੋਬਿੰਦਵਾਲ ਵਿਖੇ ਬਾਉਲੀ ਦਾ ਨਿਰਮਾਣ ਕਿਹੜੇ ਗੁਰੂ ਸਾਹਿਬਾਨ ਨੇ ਕਰਵਾਇਆ? ਗੁਰੂ ਅਮਰਦਾਸ ਜੀ ਨੇ। ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੈ? 52 ਅੱਖਰੀ ਗੁਰੂ ਨਾਨਕ ਦੇਵ ਜੀ ਦੀ ਨਹੀਂ ਹੈ, ਗੁਰੂ ਅਰਜਨ ਦੇਵ ਜੀ ਦੀ ਹੈ ਇਹ। 15ਵਾਂ ਕੁਐਸਚਨ, ਗਗਨ ਮੇ ਥਾਲ ਬਾਣੀ ਵਿੱਚ ਰਵੀ ਦਾ ਕੀ ਅਰਥ ਹੈ? ਸੂਰਜ।
ਸੁਖਮਨੀ ਬਾਣੀ, ਇਹ ਸੁਖਮਨੀ ਬਾਣੀ ਵਿੱਚ ਕਿੰਨੀਆਂ ਅਸ਼ਟਪਦੀਆਂ ਹਨ? 24। 17ਵਾਂ ਕੁਐਸਚਨ, ਸੂਫੀ ਕਾਵਿ ਦਾ ਮੋਢੀ ਕਵੀ ਕੌਣ ਹੈ? ਬਾਬਾ ਫਰੀਦ। 18ਵਾਂ ਕੁਐਸਚਨ, ਬਾਬਾ ਬੁੱਲੇ ਸ਼ਾਹ ਦੀ ਮਜ਼ਾਰ ਪਾਕਿਸਤਾਨ ਦੇ ਕਿਹੜੇ ਸ਼ਹਿਰ ਵਿੱਚ ਹੈ? ਕਸੂਰ ਵਿੱਚ। ਕੱਲ੍ਹ ਕਰਵਾਏ ਸੀ ਇਹ ਕੁਐਸਚਨ। ਯਾਰੋ ਪੀਲੂ ਨਾਲ ਬਰਾਬਰੀ, ਸ਼ਾਇਰ ਭੁੱਲੇ ਕਰਨੇ ਕਿਸ ਕਵੀ ਦੀਆਂ ਸਤਰਾਂ ਹਨ? ਹਾਫਿਜ਼ ਬਰਖੁਰਦਾਰ ਦੀਆਂ। 20ਵਾਂ ਕੁਐਸਚਨ ਆ, ਕਾਫੀ ਲਿਖਣ ਵਾਲਾ ਪਹਿਲਾ ਕਵੀ ਕਿਸ ਨੂੰ ਮੰਨਿਆ ਜਾਂਦਾ ਹੈ? ਸ਼ਾਹ ਹੁਸੈਨ ਨੂੰ। ਅਠਵਾਰਾ ਕਿਸ ਕਵੀ ਦੀ ਰਚਨਾ ਹੈ? ਬੁੱਲੇ ਸ਼ਾਹ ਦੀ। ਇਹ ਵੀ ਕੱਲ੍ਹ ਕੀਤਾ ਸੀ ਆਪਾਂ ਨੇ। ਬਿਰਹੋ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਸ਼ਾਹ ਹੁਸੈਨ ਨੂੰ, ਸ਼ਾਹ ਹੁਸੈਨ ਨੂੰ। 23ਵਾਂ ਕੁਐਸਚਨ, ਸ਼ਰੀਅਤ ਤੋਂ ਕੀ ਭਾਵ ਹੈ? ਧਾਰਮਿਕ ਨਿਯਮ ਨੇ ਸ਼ਰੀਅਤ ਤੋਂ ਭਾਵ। 24ਵਾਂ ਕੁਐਸਚਨ, ਗੰਜ ਸ਼ਕਰ ਕਿਸ ਨੂੰ ਕਿਹਾ ਜਾਂਦਾ ਹੈ? ਸ਼ੇਖ ਫਰੀਦ ਜੀ ਨੂੰ, ਬਾਬਾ ਫਰੀਦ ਜੀ ਨੂੰ। ਕੁਫਰ ਦਾ ਕੀ ਅਰਥ ਹੈ? ਝੂਠ। ਕੁਫਰ ਦਾ ਅਰਥ ਹੈ ਝੂਠ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ੇਖ ਫਰੀਦ ਜੀ ਦੇ ਕਿੰਨੇ ਸ਼ਲੋਕ ਦਰਜ ਹਨ? ਤਾਂ 112 ਸ਼ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ ਬਾਬਾ ਫਰੀਦ ਜੀ ਦੇ। ਬੁੱਲੇ ਸ਼ਾਹ ਦੇ ਮੁਰਸ਼ਦ ਦਾ ਕੀ ਨਾਮ ਸੀ? ਸ਼ਾਹ ਇਨਾਇਤ। ਇਹ ਵੀ ਕੱਲ੍ਹ ਕੀਤਾ ਸੀਗਾ ਆਪਾਂ ਨੇ। 28ਵਾਂ ਕੁਐਸਚਨ ਹੈ, ਸ਼ਾਹ ਹੁਸੈਨ ਦਾ ਸੰਬੰਧ ਕਿਸ ਸਿਲਸਿਲੇ ਨਾਲ ਹੈ? ਮਲਾਮਤੀ ਸਿਲਸਿਲੇ ਨਾਲ। ਪੰਜਾਬ ਦਾ ਮੋਢੀ ਕਿੱਸਾਕਾਰ ਕੌਣ ਹੈ? ਦਮੋਦਰ। 30ਵਾਂ ਕੁਐਸਚਨ ਹੈ, ਮਿਰਜ਼ਾ ਸਾਹਿਬਾਂ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਪੀਲੂ ਨੇ ਮਿਰਜ਼ਾ ਸਾਹਿਬਾਂ ਦਾ ਸਭ ਤੋਂ ਪਹਿਲਾਂ ਜਿਹੜਾ ਕਿੱਸਾ ਸੀ ਉਹ ਲਿਖਿਆ ਸੀਗਾ। 31ਵਾਂ ਕੁਐਸਚਨ ਹੈ ਸਾਡਾ, ਕਿਹੜੇ ਪਿੰਡ ਦੀ ਮਸੀਤ ਵਿੱਚ ਬੈਠ ਕੇ ਵਾਰਿਸ ਸ਼ਾਹ ਨੇ ਹੀਰ ਦਾ ਕਿੱਸਾ ਜਿਹੜਾ ਸੀਗਾ ਉਹ ਲਿਖਿਆ ਸੀਗਾ? ਉਹ ਮਲਕਾ ਹੰਸ ਦੀ ਜਿਹੜੀ ਮਸੀਤ ਸੀਗੀ, ਉਹਦਾ ਉੱਥੇ ਦਾ ਪਿੰਡ ਸੀਗਾ, ਉੱਥੇ ਬੈਠ ਕੇ ਉਹਨੇ ਕੀ ਸੀਗਾ, ਵਾਰਿਸ ਸ਼ਾਹ ਨੇ ਆਪਣਾ ਜਿਹੜਾ ਕਿੱਸਾ ਹੀਰ ਦਾ ਜਿਹੜਾ ਸੀ ਉਹ ਮੁਕੰਮਲ ਕੀਤਾ ਸੀਗਾ। 32ਵਾਂ ਕੁਐਸਚਨ ਹੈ, ਹਾਸ਼ਮ ਸ਼ਾਹ ਕਿਸ ਕਾਲ ਦਾ ਕਿੱਸਾਕਾਰ ਹੈ? ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ। 33ਵਾਂ ਕੁਐਸਚਨ, 32ਵਾਂ ਆਊਗਾ ਇਹ, 32ਵਾਂ ਕੁਐਸਚਨ। 32ਵਾਂ ਕੁਐਸਚਨ, ਵਾਰਿਸ ਸ਼ਾਹ ਕਿਸ ਸਮੇਂ ਦਾ ਕਿੱਸਾਕਾਰ ਹੈ? 18ਵੀਂ ਸਦੀ ਦਾ। 33ਵਾਂ ਕੁਐਸਚਨ, 33 ਇਹ ਸੀ 33ਵਾਂ, 31ਵਾਂ, 32ਵਾਂ, 33ਵਾਂ ਇਹ ਹੈਗਾ, ਕਾਊਂਟਿੰਗ ਗਲਤ ਹੋ ਗਈ। 33ਵਾਂ, ਹਾਸ਼ਮ ਸ਼ਾਹ ਨੇ ਸੱਸੀ ਪੁੰਨੂ ਕਿੱਸਾ ਕਿਹੜੇ ਛੰਦ ਵਿੱਚ ਲਿਖਿਆ? ਢਵਈਆ ਛੰਦ ਵਿੱਚ, ਦਵਈਆ ਛੰਦ ਦੇ ਵਿੱਚ ਲਿਖਿਆ।
ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਗਜ ਗਜ ਲੰਬੀਆਂ ਮੇਢੀਆਂ, ਰੰਗ ਜੋ ਗੋਰਾ ਸੀ। ਕੀ ਇਹ ਕਿੱਸਾ ਕਿਸ ਕਿੱਸੇ ਦੀਆਂ ਜਿਹੜੀਆਂ ਸਤਰਾਂ ਨੇ? ਇਹ ਮਿਰਜ਼ਾ ਸਾਹਿਬਾ ਕਿੱਸੇ ਦੀਆਂ ਜਿਹੜੀਆਂ ਇਹ ਸਤਰਾਂ ਨੇ। ਅੱਗੇ 36ਵਾਂ, ਸ਼ੀਰੀ ਫਰਿਆਦ ਦਾ ਕਿੱਸਾ ਕਿਸ ਕਿੱਸਾਕਾਰ ਨੇ ਲਿਖਿਆ? ਹਾਸ਼ਮ ਸ਼ਾਹ ਨੇ ਲਿਖਿਆ। ਅੱਗੇ 37ਵਾਂ, ਕਿੱਸੇ ਦਾ ਆਰੰਭ ਜਿਹੜਾ ਆਰੰਭਿਕ ਤੱਤ ਹੈਗਾ ਕਿਹੜਾ ਮੰਨਿਆ ਜਾਂਦਾ ਹੈ? ਮੰਗਲਾਚਰਨ ਨਾਲ। ਅੱਗੇ 38ਵਾਂ, ਗਿਆਨ ਬੋਧ ਕਿਸ ਦੀ ਰਚਨਾ ਹੈ? ਗੁਰੂ ਗੋਬਿੰਦ ਸਿੰਘ ਜੀ ਦੀ। ਜੰਗਨਾਮਾ ਸਿੰਘਾਂ ਤੇ ਫਰੰਗੀਆਂ ਕਿਸ ਦੀ ਰਚਨਾ ਹੈ? ਸ਼ਾਹ ਮੁਹੰਮਦ ਦੀ। ਕਿਹੜੀ ਵਾਰ ਦਾ ਸੰਬੰਧ ਆਦਿ ਕਾਲ ਨਾਲ ਹੈ? ਮੂਸੇ ਦੀ ਵਾਰ ਦਾ ਸੰਬੰਧ ਆਦਿ ਕਾਲ ਨਾਲ ਹੈ। ਆਧੁਨਿਕ ਪੰਜਾਬ ਕਾਵਿ ਦੇ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? ਭਾਈ ਵੀਰ ਸਿੰਘ ਜੀ ਨੂੰ ਮੰਨਿਆ ਜਾਂਦਾ ਹੈ। ਭਾਈ ਵੀਰ ਸਿੰਘ ਦੁਆਰਾ ਰਚਿਤ ਰਾਣਾ ਸੂਰਤ ਸਿੰਘ ਦੀ ਵਿਧੀ ਕਿਹੜੀ ਹੈ? ਖੁੱਲ੍ਹੀ ਕਵਿਤਾ। ਅੱਗੇ 43ਵਾਂ ਕੁਐਸਚਨ ਹੈ, ਸੂਫੀਖਾਨਾ ਕਿਤਾਬ ਕਿਸ ਲੇਖਕ ਨਾਲ ਸੰਬੰਧਿਤ ਹੈ? ਧਨੀ ਰਾਮ ਚਾਤ੍ਰਿਕ ਨਾਲ। 44ਵਾਂ ਕੁਐਸਚਨ, ਪੰਜਾਬ ਦੀ ਆਵਾਜ਼ ਕਿਸ ਨੂੰ ਕਿਹਾ ਜਾਂਦਾ ਹੈ? ਅੰਮ੍ਰਿਤਾ ਪ੍ਰੀਤਮ ਨੂੰ। ਜਵਾਨ ਪੰਜਾਬ ਦੇ ਕਿਸ ਕਵੀ ਦੀ ਕਵਿਤਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ। 46ਵਾਂ, ਅੰਮ੍ਰਿਤਾ ਪ੍ਰੀਤਮ ਨੇ ਕਿਹੜਾ ਰਸਾਲਾ ਸੀ ਜਿਹੜਾ ਕੱਢਿਆ ਸੀ? ਨਾਗਮਣੀ ਰਸਾਲਾ ਨੇ ਜਿਹੜਾ ਕੱਢਿਆ ਸੀ। 47ਵਾਂ, ਸੁਰਜੀਤ ਪਾਤਰ ਨੂੰ ਕਿਸ ਕਿਤਾਬ ਤੇ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਪ੍ਰਾਪਤ ਹੋਇਆ ਸੀ? ਹਨੇਰੇ ਵਿੱਚ ਸੁਲਗਦੀ ਵਰਣਮਾਲਾ। 48ਵਾਂ, ਵੇਲਾ ਵੇਲ ਕਾਵਿ ਸੰਗ੍ਰਹਿ ਦਾ ਲੇਖਕ ਕੌਣ ਹੈ? ਵੱਡਾ ਵੇਲਾ ਕਾਵਿ ਸੰਗ੍ਰਹਿ ਦਾ ਲੇਖਕ ਕੌਣ ਹੈ? ਪ੍ਰੋਫੈਸਰ ਮੋਹਨ ਸਿੰਘ। ਇਹ ਵੱਡਾ ਵੇਲਾ ਗਾ, ਵੱਡਾ ਵੇਲਾ ਕਾਵਿ ਸੰਗ੍ਰਹਿ ਦਾ ਲੇਖਕ ਕੌਣ ਹੈ? ਪ੍ਰੋਫੈਸਰ ਮੋਹਨ ਸਿੰਘ। ਮਰ ਰਹੀ ਹੈ ਮੇਰੀ ਭਾਸ਼ਾ ਕਿਸ ਕਵੀ ਦੀ ਕਵਿਤਾ ਹੈ? ਸੁਰਜੀਤ ਪਾਤਰ ਦੀ। ਕਿਹੜੇ ਕਵੀ ਨੂੰ 50ਵਾਂ, ਲਾਸਟ ਦਾ 50 ਦਾ 50 ਲਾਸਟਵਾਂ ਕੁਐਸਚਨ ਹੈ ਸਾਡਾ 50ਵਾਂ, ਕਿਹੜੇ ਕਵੀ ਨੂੰ ਆਧੁਨਿਕ ਕਾਲ ਦਾ ਯੁੱਗ ਕਵੀ ਕਿਹਾ ਜਾਂਦਾ ਹੈ? ਪ੍ਰੋਫੈਸਰ ਮੋਹਨ ਸਿੰਘ ਨੂੰ ਜਿਹੜਾ ਗਾ ਆਧੁਨਿਕ ਕਾਲ ਦਾ ਯੁੱਗ ਕਵੀ ਕਿਹਾ ਜਾਂਦਾ ਹੈ। ਇਹ ਸਾਡੇ ਜਿਹੜੇ ਕੁਐਸਚਨ ਸੀਗੇ, 50 ਕੁਐਸਚਨ ਸੀਗੇ, ਤੇ ਇਹਨਾਂ ਨੂੰ ਕੁਐਸਚਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ ਤੇ ਯਾਦ ਕਰ ਲੈਣਾ।
I hope ਤੁਹਾਨੂੰ ਇਹ ਵੀਡੀਓ ਜਿਹੜੀ ਹੈਗੀ ਚੰਗੀ ਲੱਗੀ ਹੋਊਗੀ। ਤੇ ਵੀਡੀਓ ਭਾਵੇਂ ਛੋਟੀ ਬਣਦੀ ਹੈਗੀ, ਪਰ ਉਹਦੇ 'ਚ ਆਪਾਂ ਪੁਆਇੰਟ ਟੂ ਪੁਆਇੰਟ ਆ ਗਈ ਜਿਹੜੀ ਗੱਲ ਕਰਦੇ ਆਂਗੇ, ਜ਼ਿਆਦਾ ਗੱਲ ਨਹੀਂ ਕੀਤੀ ਜਾਂਦੀ ਹੈਗੀ, ਠੀਕ ਆ। ਜੇ ਵਿੱਚ ਮੈਂ ਕੋਈ ਹੋਰ ਗੱਲਾਂ ਲੈ ਕੇ ਆ ਜਾਊਂਗੀ, ਤੁਹਾਡੇ ਇਹੀ ਜਿਹੜੇ 50 ਕੁਐਸਚਨ ਨੇ, ਚਾਹੇ ਮੈਂ ਇਹ ਵੀਡੀਓ ਤੁਹਾਡੀ ਜਿਹੜੀ ਹੈਗੀ ਘੰਟੇ ਡੇਢ ਘੰਟੇ ਦੀ ਬਣਾ ਦੇਵਾਂ ਇਹੀ 50 ਕੁਐਸਚਨਾਂ ਨਾਲ, ਜਿਹਦੇ ਵਿੱਚ ਕੀ ਹੈਗਾ, ਸਾਡੀਆਂ ਬਾਹਰਲੀਆਂ ਗੱਲਾਂ ਜ਼ਿਆਦਾ ਹੋਣਗੀਆਂ, ਜਿਹੜਾ ਸਾਡਾ ਸਟੱਡੀ ਨਾਲ ਰਿਲੇਟਡ ਜਿਹੜਾ ਹੋਊਗਾ ਫੋਕਸ, ਉਹ ਉਹਦੇ 'ਤੇ ਅਸੀਂ ਹੌਲੀ ਹੌਲੀ ਦੇਵਾਂਗੇ। ਤਾਂ ਮੇਰਾ ਮਕਸਦ ਹੈਗਾ ਵੀ ਤੁਹਾਨੂੰ ਘੱਟ ਸਮੇਂ ਦੇ ਵਿੱਚ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਉਹ ਮਟੀਰੀਅਲ ਆ ਜਿਹੜਾ ਉਹ ਪ੍ਰੋਵਾਈਡ ਕਰਵਾਉਣਾ। ਚਾਹੇ 9 ਮਿੰਟ 10 ਮਿੰਟ ਦੀ ਵੀਡੀਓ ਆ, ਪਰ ਇਹਦੇ ਵਿੱਚ ਤੁਹਾਨੂੰ 10 ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ 50 ਕੁਐਸਚਨ ਨੇ ਜਿਹੜੇ ਉਹ ਮਿਲ ਜਾਂਦੇ ਹੈਗੇ। ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ, ਪੜ੍ਹਨਾ, ਯਾਦ ਕਰ ਲੈਣਾ ਕੁਐਸਚਨਾਂ ਨੂੰ। I hope ਤੁਹਾਨੂੰ ਜਿਹੜੀ ਵੀਡੀਓ ਇਹ ਚੰਗੀ ਲੱਗੀ ਹੋਵੇਗੀ, ਤੇ ਜੇ ਵੀਡੀਓ ਚੰਗੀ ਲੱਗੀ ਹੈਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਕਮੈਂਟ ਕਰਕੇ ਦੱਸਣਾ ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਜਿਹੜਾ ਗਾ ਵੀਡੀਓ ਦਾ ਇੱਕ ਨੋਟੀਫਿਕੇਸ਼ਨ ਜਿਹੜੀ ਬੈਲ ਹੁੰਦੀ ਹੈਗੀ ਉਹ ਔਨ ਕਰ ਲੈਣਾ, ਤੁਹਾਨੂੰ ਵੀਡੀਓ ਦਾ ਜਿਹੜਾ ਜਿਹੜਾ ਟਾਈਮ ਟੂ ਟਾਈਮ ਵੀਡੀਓ ਜਿਹੜੀ ਹੈ ਤੁਹਾਨੂੰ ਉਹ ਮਿਲਦੀ ਰਹੂਗੀ।